ਲੈ ਚੱਲ ਰਾਜਵੀਰ, ਨੀ ਵਧੀਆ ਤਾਂ ਬਾਬੇ ਨੇ ਵਧੀਆ ਦੱਸਿਆ।
ਨਾਲੇ ਮੇਰੀ ਗੱਲ ਸੁਣ, ਜਿਹੜੀ ਬਾਬੇ ਨੇ ਗੱਲ ਕਹੀ ਉਸ ਗੱਲ ਤੇ ਗੌਰ ਰੱਖੀ।
ਕਿਵੇਂ?
ਫੇਰ ਹੀ ਤੈਨੂੰ ਅਸਰ ਹੋਊਗਾ ਜੇ ਟੂਣਾ ਸਹੀ ਤਰ੍ਹਾਂ ਨਾਲ ਧਰੇਂਗੀ ਤੂੰ।
ਫਿਰ ਬਾਬੇ ਨੇ ਇਹੀ ਕਿਹਾ ਵੀ ਭਾਈ ਜਿਹਨੇ ਤੁਹਾਡੇ ਕਰਿਆ ਸੀ ਉਹਦੇ ਬਾਹਰ ਚ ਧਰ ਦਿਓ, ਉਸੇ ਤੇ ਪੈ ਜਾਊਗਾ।
ਹਾਂ, ਫੇਰ ਹੀ ਵਧੀਆ ਠੀਕ ਹੋਵੇਂਗੀ।
ਆਪਾਂ ਕਿਹੜਾ ਹੁਣ ਉਹਦੇ ਕੋਲੇ ਤਾਈ ਦਾ ਨਾਂ ਲੈਤਾ ਵੀ ਉਹਨੇ ਕੀਤਾ, ਨਹੀਂ ਇਹ ਤਾਂ ਬਾਹਲਾ ਜਾਂਦੀ ਉਹਦੇ ਕੋਲੇ, ਇਹਨੂੰ ਤਾਂ ਉਹੀ ਗੱਲ ਕਰਦੇ ਹੀ ਨਹੀਂ ਸੀ ਇਹ ਤੇ ਤਾਂ ਟੂਣਾ ਜੇ ਕਿਤੇ ਆਪਾਂ ਦੱਸਤਾ ਹੁੰਦਾ।
ਇਹਦੀ ਤਾਂ ਸਾਰੇ ਸਿਆਣਿਆਂ ਨਾਲ ਲਿਹਾਜ਼ ਆ, ਹਰੇਕ ਸਿਆਣੇ ਨੂੰ ਜਾਣਦੀ ਆ, ਸਭ ਜਾ ਉਹ ਕਰਦੇ ਨੇ ਇਹਨੂੰ।
ਫਿਰ ਹੁਣ ਜਦੋਂ ਸਾਰਾ ਦਿਨ ਤੁਰੀ ਫਿਰਦੀ ਅੜੀਏ, ਮੈਨੂੰ ਤਾਂ ਹੀ ਨਹੀਂ ਸੀ ਪਤਾ ਵੀ ਇੰਨਾ ਇਹ ਜਾਂਦੀ ਹੈ, ਮੈਨੂੰ ਤਾਂ ਹੁਣ ਤੇਰੇ ਤੋਂ ਪਤਾ ਲੱਗਿਆ।
ਚਲ ਆਪਾਂ ਕਿਹੜਾ ਨਾਂ ਲਿਆ, ਆਪਾਂ ਤਾਂ ਉਹੀ ਗੱਲ ਐਂ ਕਹਤਾ ਵੀ ਹੈਗੀ ਆ ਕੋਈ ਸਾਡੇ ਵਿਹੜੇ 'ਚ, ਜੇ ਇਹਦਾ ਨਾਂ ਲੈਤਾ ਹੁੰਦਾ ਫੇਰ ਨਹੀਂ ਸੀ ਆਪਾਂ ਨੂੰ ਆ ਕਰਕੇ ਦਿੰਦਾ।
ਹਾਂ, ਫੇਰ ਕਿੱਥੇ ਕਰਦਾ ਸੀ ਕਮਲ ਗਏ।
ਨਹੀਂ ਊਂ ਬਾਬੇ ਨੇ ਕਿਹਾ ਹਰਪ੍ਰੀਤ ਵੀ ਦਿਖਾ ਦੂ ਇਹਨੂੰ ਭੰਬੂ ਤਾਰੇ ਦੀ ਨੀ।
ਹਾਂ ਅੱਛਾ,
ਤੇ ਹੋਰ ਹੁਣ
ਚੱਲ ਫਿਰ ਧਰ ਕੇ ਦੇਖ ਲੈਨੇ ਆ, ਜਦੋਂ ਕੋਈ ਦੂਜੇ ਤੇ ਮਾੜੀ ਕਰਦਾ ਅੜੀਏ।
ਮੱਥੇ ਤਾਈ ਦੇ ਲੱਗੇ ਗੱਲ ਕਰ, ਊਂ ਤਾਂ ਕਰਕੇ ਤਾਂ ਸਾਰਿਆਂ ਤੇ ਦਿੱਤਾਗਾ। ਦੇਖੋ ਫੇਰ ਦੇਖ ਨੀ ਹੈਗੀ ਆ ਕਿ ਗਈ ਆ ਕਿਸੇ ਦੀ ਫੱਟੀ ਪੋਚਣਾ।
ਹੋ ਫਿਰਦੀ ਐ ਨੀ ਤਾਈ, ਹੋ ਫਿਰਦੀ ਐ, ਹੋ ਫਿਰਦੀ ਐ ਸਾਹਮਣੇ। ਆ ਜਾ ਆ ਜਾ, ਬੋਝ ਕੇ ਆਂਦੀ, ਆ ਜਾ।
ਹਾਂ ਹੈਗੀ ਆ, ਨਹੀਂ ਆਪਣੇ ਚ ਨਿਗਾਹ ਨਾ ਪੈ ਜੇ। ਧਰੇਂਗੀ ਕਿੱਥੇ?
ਨਾ ਨਾ, ਇੱਥੇ ਹੀ ਇਹਨਾਂ ਨੇ ਬਾਹਰ ਚ ਆ ਰੋੜੇ ਜਿਹੇ ਧਰਨੇ
ਕਾਹਨੂੰ ਦੇਣੀਆਂ ਤੇ ਜਮਾ ਵਿਚਾਲੇ ਧਰ, ਨੀ ਵਿਚਾਲੇ ਵੱਡਾ ਗੇਟ ਨਹੀਂ ਖੋਲਦੇ।
ਦਿਸ ਨਾ ਜਾਵੇ ਨਾ, ਇੱਥੇ ਦੇੜ ਨਹੀਂ ਐ।
ਮੇਰੀ ਗੱਲ ਸੁਣ, ਮੈਂ ਰੱਖਦੀ ਆ ਨਿਗਾਹ, ਖੜ ਜਾ ਇੱਕ ਮਿੰਟ।
ਹਾਂ
ਹੈ ਨਹੀਂ, ਨੀ ਤਾਈ ਤਾਂ ਅੰਦਰ ਵੜ ਗਈ। ਇੱਥੇ ਧਰ ਜਮਾ ਵਿਚਾਲੇ, ਨਿਗਾਹ ਵੀ ਪਊ ਲੰਘਦੀ ਦੀ।
ਇੱਥੇ, ਅੱਛਾ ਜਿੱਥੋਂ ਦੀ ਨੰਗੇ।
ਹਾਂ ਇੱਥੇ ਧਰ, ਇੱਥੇ
ਲੈ ਜਿਵੇਂ ਸਾਡੇ ਤੇ ਕਰਿਆ ਸੀ ਉਵੇਂ ਉਲਟਾ ਇਹਦੇ ਤੇ ਹੋ ਜੇ।
ਐਂ ਕਹਿੰਦੇ ਅਸੀਂ ਸਾਨੂੰ ਆਰਾਮ ਆ ਜੇ ਤੇ ਬੇਬੇ ਡਿੱਗ ਪਏ ਮੰਜੇ ਤੇ।
ਸਾਨੂੰ ਤਾਂ ਉਹੀ ਗੱਲ, ਹਾਂ ਸਾਨੂੰ ਠੀਕ ਕਰ ਦੇ ਬਾਬਾ ਬਸ, ਸਾਨੂੰ ਤਾਂ ਹੋਰ ਕੁਛ ਨਹੀਂ ਚਾਹੀਦਾ। ਆਪਾਂ ਕਿਹੜਾ ਰੋਜ਼ ਹੀ ਕਰਦੀਆਂ ਟੂਣੇ, ਆਪਾਂ ਨੂੰ ਤਾਂ ਮਜਬੂਰੀ ਚ ਕਰਨਾ ਪੈ ਗਿਆ।
ਨੀ ਇਹਨੂੰ ਮੱਥਾ ਕਿਉਂ ਟੇਕੀ ਨੀ, ਆ ਜਾ ਹੁਣ, ਤੂੰ ਤਾਂ ਜਮੀ ਕਮਲੀ ਆ।
ਨਹੀਂ ਤਾਈ ਨਾ ਕਿਤੇ ਅੱਜ ਭੱਜ ਚੱਲਣ ਪੁੱਤੇ ਦੀਏ ਜੇ।
ਤੇ ਹੋਰ ਇੱਥੇ ਜੇ ਆਪਾਂ ਨੂੰ ਕਿਸੇ ਨੇ ਹੋਰ ਦੇਖ ਲਿਆ ਤਾਂ ਜੱਬ ਹੋ ਜਾਊਗਾ। ਨਿਕਲ ਚੱਲ।
ਭਈ ਹੁਣ ਮੇਰਾ ਕਿਹੜਾ ਜੀ ਕਰਦਾ ਸੀ, ਦੇਖ ਰਾਜਵੀਰ ਮੈਂ ਕਿਹੜਾ ਰੋਜ਼ ਹੀ ਟੂਣੇ ਕਰਦੀ ਆ, ਮੈਨੂੰ ਤਾਂ ਤੂੰ ਲੈ ਗਈ, ਤੂੰ ਕਹਿਤਾ ਵੀ ਤੂੰ ਮੇਰੇ ਨਾਲ ਚੱਲ, ਤਾਈ ਨੂੰ ਤਾਂ ਮੈਂ ਦਿਖਾਉਂ ਤਾਰੇ।
ਇੱਧਰ ਮੇਰੀ ਗੱਲ ਸੁਣ, ਤੂੰ ਮੇਰਾ ਤਾਂ ਹੁਣ ਘਰ ਆ ਵਾਲੀ ਦੂਰ, ਮੇਰੇ ਘਰਾਂ ਬੰਨੀ ਤਾਂ ਇਹ ਜਾਂਦੀ ਨੀ ਦੇਖ, ਨਾ ਹੀ ਇੱਧਰ ਮੈਂ ਆਵਾਂ, ਮੇਰੇ ਤਾਂ ਤੇਰੇ ਨਾਲ ਲਿਹਾਜ਼ ਆ, ਤੇਰੇ ਕੋਲੇ ਮਾੜਾ ਮੋਟਾ ਆ ਜਾਂਦੀ ਆ।
ਹਾਂ ਹੂੰ ਹੂੰ
ਇਹ ਗਾਹਾਂ ਨੂੰ ਨਾ ਤੇਰੇ ਤੇ ਟੂਣਾ ਕਰੂਗੀ, ਐਂ ਤਾਂ ਸਾਨੂੰ ਕਮਲੇ ਕਰ ਦੂ ਸਾਰੇ ਟੱਬਰ ਨੂੰ ਇਹ।
ਫਿਰ ਬਾਬੇ ਨੇ ਕਿਹਾ ਤਾਂ ਹੈਗਾ ਵੀ ਜਿਹੜੇ ਨੇ ਭਾਈ ਤੁਹਾਡੇ ਤੇ ਟੂਣਾ ਕਰੇ, ਅੱਜ ਤੋਂ ਬਾਅਦ ਤੁਹਾਡੇ ਟੂਣਾ ਨਹੀਂ ਕਰਨਾ ਉਹ।
ਜੇ ਤੂੰ ਇੱਕ ਦੋ ਟੂਣੇ ਹੋਰ ਧਰਤੇ ਨਾ, ਤੁਹਾਡੇ ਤੇ ਅਸਰ ਹੀ ਨਹੀਂ ਹੋਣਾ ਟੂਣੇ ਦਾ, ਤਾਹੀ ਚਾਹੇ ਨਾ ਤਾਈ ਕਿਤੇ ਮਰਜ਼ੀ ਵਗ ਜੇ।
ਨਾ ਅਸਰ ਕੀ ਹੋ ਜਾਂਦਾ ਹੁੰਦਾ ਤੈਨੂੰ ਪਤਾ ਟੂਣੇ ਬਾਰੇ?
ਨੀ ਜਿਹੜਾ ਬੰਦਾ ਟੂਣਾ ਕਰਦਾ ਹੋਵੇ ਉਹ ਤੇ ਅਸਰ ਘੱਟ ਹੁੰਦਾ ਹੁੰਦਾ।
ਇਹ ਕੀ ਗੱਲ ਫਿਰ, ਕੀ ਪਤਾ ਇਹ ਤੇ ਅਸਰ ਹੀ ਨਾ ਹੋਵੇ।
ਨਾ ਇਹ ਤਾਂ ਬਾਬੇ ਨੇ ਕਿਹਾ ਵੀ ਕੇਰਾਂ ਤਾਂ ਜੇ ਇਹਨੂੰ ਨਾ ਪਤਾ ਲੱਗਿਆ ਕੇਰਾਂ ਦਾ ਅਸਰ ਹੋਊਗਾ, ਜੇ ਲੱਗ ਗਿਆ ਉਹਨੂੰ ਪਤਾ।
ਬੂਮਾ ਮਰ ਜਾ, ਮੇਰੇ ਤਾਂ 3000 ਰੁਪਿਆ ਵੀ ਲੱਗ ਗਿਆ ਜੇ ਅਸਰ ਨਾ ਹੋਇਆ ਫਿਰ।
ਨੀ ਕਾਹਨੂੰ, ਜਿੰਨਾ ਚਿਰ ਅਸਰ ਨਹੀਂ ਹੁੰਦਾ ਉਨਾ ਚਿਰ ਹੋਰ ਨਹੀਂ ਉਹਨੂੰ ਪੈਸੇ ਦਿੰਦੀਆਂ। ਇੱਕ ਦੋ ਵਾਰੀ ਉਹਦੇ ਕੋਲੇ ਹੋਰ ਜਾਵਾਂਗੇ, ਤਿੰਨ ਟੂਣੇ ਕਰਨੇ ਪੈਣਗੇ ਇਹਦੇ ਤੇ ਤਾਂ।
ਤਿੰਨ ਕਰਨੇ ਪੈਣਗੇ।
ਜਿਹੜਾ ਤਾਂ ਆਪਣੇ ਵਰਗਾ ਆਮ ਬੰਦਾ ਹੁੰਦਾ ਉਹ ਤੇ ਤਾਂ ਇੱਕ ਟੂਣੇ ਹੀ ਕੰਮ ਕਰ ਜਾਂਦਾ ਆ, ਤਾਈ ਵਰਗੀ ਤੇ ਤਾਂ ਤਿੰਨ ਤਿੰਨ ਚਾਰ ਚਾਰ ਕਰਨੇ ਪੈਂਦੇ ਆ।
ਚੱਲ ਭੈਣੇ
ਨੀ ਆ ਜਾ, ਕਿਤੇ ਸੁਣ ਨਾ ਲਵੇ, ਕਿਤੇ ਮੇਰੀ ਨਾ ਫੱਟੀ ਬਚਾ ਦੀ।
ਤੂੰ ਹੀ ਨਾਲ ਵਗ ਚੱਲਿਆ ਕਿ ਨਹੀਂ ਮੇਰੇ? ਕੱਲੀ ਤਾਂ ਭੈਣੇ ਮੈਂ ਕਦੇ ਗਈ ਨਹੀਂ, ਮੈਨੂੰ ਤਾਂ ਡਰ ਲੱਗਦਾ। ਮੈਨੂੰ ਤਾਂ ਬਾਬੇ ਤੋਂ ਭੈਣੇ ਇੰਨਾ ਡਰ ਲੱਗੂ, ਜਦੋਂ ਉਹ ਚਿਮਟਾ ਖੜਕਾਉਣ ਲੱਗ ਗਿਆ, ਮੈਂ ਤਾਂ ਡਰ ਗਈ।
ਨਾਲ ਤਾਂ ਦੇਖ ਮੈਂ ਹੋਰ ਡਰ ਤਾਂ ਹੁਣ ਮੈਨੂੰ ਵੀ ਲੱਗਦਾ ਸੀ, ਕੱਲੀਆਂ ਕਹਿ ਰਹੀਆਂ ਦਾ ਕੀ ਬਣਦਾਗਾ ਡੇਰਿਆਂ ਡੱਪਿਆਂ 'ਚ।
ਹਾਂ ਨਹੀਂ ਬੁੜੀਆਂ ਕਿਵੇਂ ਵਗ ਜਾਂਦੀਆਂ ਐ ਭੈਣੇ, ਮੈਂ ਤਾਂ ਡਰਦੀ ਡਰਦੀ ਗਈ, ਮੈਨੂੰ ਤਾਂ ਉੱਥੇ ਡਰ ਲੱਗੇ ਅੰਦਰ ਵੜਦੀ ਨੂੰ।
ਨੀ ਸੁਭਾਅ ਪਿਆ ਹੁੰਦਾ ਇਹਨਾਂ ਨੂੰ ਤਾਂ। ਚੱਲ ਕੋਈ ਨੀ, ਹੁਣ ਆਪਾਂ ਨੂੰ ਵੀ ਸੁਭਾਅ ਪੈ ਜੂ, ਆਪਾਂ ਨੂੰ ਵੀ ਜਾਣਾ ਪਿਆ ਕਰੂਗਾ।
ਨਾ ਭੈਣੇ, ਆਪਾਂ ਨੂੰ ਤਾਂ ਉਹੀ ਗੱਲ ਬਚਾ ਕੇ ਹੀ ਰੱਖੇ ਇਹੋ ਜਿਹੀਆਂ ਚੀਜ਼ਾਂ ਤੋਂ, ਇਹ ਤਾਂ ਹੁਣ ਮਜਬੂਰੀ ਹੈ ਜਦੋਂ ਅਗਲੇ ਨੇ ਕੀਤਾ ਹੈ।
ਆਖੇ ਤੂੰ ਤਾਂ ਜਰਕ ਨੇ ਕਹਿਤਾ ਨਾ ਭੈਣੇ, ਜਦੋਂ ਤਾਈ ਨੇ ਤੁਹਾਡੇ ਫੇਰ ਧਰਤਾ ਬਾਹਰ ਚ ਕੁਛ, ਜਾਣਾ ਤਾਂ ਤੈਨੂੰ ਸਿਆਣੇ ਕੋਲ ਹੀ ਪਊ, ਡਾਕਟਰੀ ਇਲਾਜ ਨਹੀਂ ਹੁੰਦਾ ਇਹ।
ਹਾਂ ਨਹੀਂ ਚੱਲ ਭੈਣੇ, ਹੁਣ ਤੇਰੇ ਮਗਰ ਲੱਗ ਕੇ ਕਰਤਾ, ਹੁਣ ਦੇਖਦੇ ਆ ਇਹਦੇ ਨਾਲ ਤਾਈ ਦਾ ਕੀ ਵਿਗੜਦਾ।
ਤੈਨੂੰ ਆਪ ਹੀ ਪਤਾ ਲੱਗ ਜੂਗਾ।
ਸਾਨੂੰ ਤਾਂ ਫਿਰ ਦੇਖੋ ਥੋੜਾ ਕਰਕੇ ਬਾਬਾ ਕਹਿੰਦਾ ਵੀ ਜਿਹੜਾ ਤੁਸੀਂ ਥੋੜਾ ਕਰਾ ਲਿਆ ਭਈ ਉਹਦਾ ਕਰਕੇ ਅਸਰ ਨਹੀਂ ਹੋਇਆ, ਜੇ ਥੋੜਾ ਨਾ ਕਰਾਉਂਦੇ ਨਾ ਤੁਹਾਡੇ ਤਾਂ ਕਹਿੰਦਾ ਰਾਤ ਨੂੰ ਗਲ ਵੀ ਘੁੱਟ ਸਕਦੇ ਸੀ।
ਜੇ ਮੈਂ ਤੁਹਾਨੂੰ ਨਾ ਲੈ ਕੇ ਜਾਂਦੀ ਨਾ ਅੱਜ ਨੂੰ, ਤੁਸੀਂ ਪਾਗਲ ਹੋਏ ਹੁੰਦੇ ਦੋਨੇ।
ਹਾਂ ਭੈਣੇ ਤੇਰੀ ਧੰਨਵਾਦ ਕਰਦੇ ਆ, ਭਲਾ ਹੋਵੇ ਤੇਰਾ। ਆ ਜਾ ਨੀ ਚਾਹ ਪੀ ਕੇ ਜਾਈਂ।
ਚੱਲ ਆ ਜਾ, ਚਾਹ ਪੀ ਕੇ ਮੈਂ ਇੱਧਰ ਹੀ ਲੰਘ ਜੂ ਦੂਜੇ ਗੇਟ।
ਚੱਲ ਹੋਰ ਤੇਰਾ ਬਾਈ ਵੀ ਉਡੀਕਦਾ ਹੋਊਗਾ, ਮੈਂ ਤੈਨੂੰ ਦੱਸ ਕੇ ਵੀ ਨਹੀਂ ਗਈ।
ਕੁੜੇ ਆਹ ਲੈ, ਮੈਂ ਮਰ ਜਾ ਬੂ, ਸਾਡੇ ਵਰਗੇ ਕੌਣ ਕਰਕੇ ਧਰ ਗਈ ਟੂਣਾ? ਲੈ ਸਾਥੋਂ ਕੀ ਕੀ ਮੰਗਦਾ ਵੀ ਕੋਈ ਟੂਣਾ ਕਰਕੇ ਹੈ ਵੀ ਸਾਡੇ ਉਹੀ ਗੱਲ ਮੰਗੂ, ਅਗਲਾ ਜੜਾਂ 'ਚ ਬਹਿੰਦਾ ਹੈਗਾ ਟੂਣਾ ਕਰਨ ਵਾਲਾ। ਐ ਸਾਡੇ ਤਾਂ ਆਈਂ ਮੱਚਦੇ ਨੇ ਲੋਕ ਵੀ ਆਪਦੇ ਘਰੇ ਰੋਟੀ ਕਿਉਂ ਖਾਂਦੇ ਨੇ, ਅਸੀਂ ਆਪਦੇ ਘਰੇ ਬਸਦੇ ਲੋਕਾਂ ਨੂੰ ਚੰਗੇ ਨਹੀਂ ਲੱਗਦੇ। ਮੈਨੂੰ ਆਈਂ ਸ਼ੱਕ ਹੈ ਵੀ ਕੱਲ ਕਹਿੰਦਾ ਮੈਂ ਖੀਰ ਫੜਾ ਕੇ ਆਈ ਸੀ ਉਹਨਾਂ ਨੂੰ ਗਰਲਾਲ ਕੇ, ਮੈਨੂੰ ਐ ਸ਼ੱਕ ਲੱਗਦਾ ਵੀ ਇੱਕ ਤਾਂ ਹਰਪ੍ਰੀਤ ਹੋਊਗੀ ਤੇ ਇੱਕ ਰਾਜਵੀਰ। ਰਾਜਵੀਰ ਬਾਹਲੀ ਹੁਸ਼ਿਆਰ ਹੈਗੀ ਤੇ ਉਸੇ ਨੇ ਕਰਾਇਆ ਇਹ, ਕਿੰਨਾ ਕੰਮ ਕਰਾਇਆ ਹੈਗਾ। ਵੀ ਕੱਲ ਤਾਂ ਆਪਣੀ ਖੀਰ ਚ ਪਾ ਕੇ ਆਪਾਂ ਨੂੰ ਤਾਈ ਫੜਾ ਕੇ ਗਈ ਸੀ ਤੇ ਵੀ ਹੁਣ ਹੋਈਏ ਨਾ ਤਾਂ ਆਪਾਂ ਤਾਂ ਧਰ ਕੇ ਆਈਏ ਟੂਣਾ। ਹੁਣ ਦੇਖਦੀ ਐ, ਕੋਈ ਨਾ, ਚੱਲ ਧਰ ਤਾਂ ਗਈਆਂ, ਚੱਲ ਕੋਈ ਨਾ, ਪਰਮਾਤਮਾ ਹੀ ਐ। ਤੇ ਮੈਂ ਵੀ ਉਸੇ ਬਾਬੇ ਕੋਲ ਹੀ ਲੈ ਕੇ ਜਾਨੀ ਹੈਗੀ ਵੀ ਐਂ ਦੱਸ ਬਾਬਾ ਵੀ ਕਿਹਨੇ ਕੁਛ ਕਰਾਇਆ ਹੈਗਾ, ਦੱਸ ਤਾਂ ਦੇਊਗਾ। ਦੇਖੀ ਸਹੀ, ਇਹਨਾਂ ਦੇ ਦੁਬਾਰੇ ਮੈਂ ਹੀ ਕਰਾ ਕੇ ਧਰ ਕੇ ਜਾਊਂਗੀ। ਸਾਡੇ ਵਰਗੇ ਕੀ ਟੂਣਾ ਕਰਦੀ ਅਗਲਾ, ਉਹਨਾਂ ਦੇ ਵਰਗੀ ਧਰ ਕੇ ਆਊ ਮੈਂ ਦੁਬਾਰੇ ਸਾਰਾ ਕੁਛ।
ਲੈ ਤਾਈ ਆਉਂਦੀ ਐ, ਇਹਨੂੰ ਦਿੰਨਾ ਲਾਂਬਾ ਮੈਂ ਕੱਲ ਕੀ ਕੰਮ ਕਰਕੇ ਗਈ ਐ। ਉਹ ਤਾਈ, ਉਹ ਟੂਣੇ ਟਾਣੇ ਤੂੰ ਨਾ ਕਰਿਆ ਕਰ।
ਹਾਂ ਭਾਈ।
ਕੱਲ ਤੂੰ ਕੀ ਗੱਲ ਕਰੀ ਸੀ? ਉਹਦਾ ਕੁਦਰਤੀ ਰਾਜਵੀਰ ਆ ਗਈ, ਉਹਨੇ ਸਾਨੂੰ ਬਚਾਇਆ।
ਟੂਣੇ ਨਾ ਰਾਜਵੀਰ ਆ ਗਈ ਤੇ ਅੱਜ ਭਾਈ ਫੇਰ ਛੋਡੀਆਂ ਕਰਕੇ ਆਈਆਂ ਨੇ, ਤੂੰ ਉਹਨਾਂ ਨੂੰ ਭਾਈ ਕਹਿੰਦੇ ਨਹੀਂ ਆਪਦੀਆਂ ਨੂੰ, ਮੈਂ ਟੂਣੇ ਕੀ ਕਰਦੇ, ਤੂੰ ਤਾਂ ਛੋਡੀਆਂ ਕਰਦੀਆਂ ਨੇ।
ਓ ਤਾਈ, ਅਸੀਂ ਕਿੱਥੇ ਟੂਣੇ ਕਰਨ ਜਾਣਦੇ ਆ? ਟੂਣੇ ਕਰਨ ਚ ਤੂੰ ਹੀ ਮਸ਼ਹੂਰ ਐ।
ਅੱਛਾ, ਛੋਡੀਆਂ ਨਹੀਂ ਜਾਂਦੀਆਂ ਭਾਈ, ਛੋਡੀਆਂ ਤਾਂ ਕਿਸੇ ਬਾਬੇ ਕੋਲੇ ਨਹੀਂ ਜਾਂਦੀਆਂ, ਮੈਂ ਵਾਲਾ ਜਾਂਦੀ ਆ ਦੇਖ।
ਉਹ ਤਾਈ, ਅਸੀਂ ਨਹੀਂ ਬਾਬਿਆਂ ਬੂਬਿਆਂ ਨੂੰ ਜਾਣਦੇ, ਇਹਦਾ ਤੂੰ ਹੀ ਬਾਬਿਆਂ ਤੇ ਵਿਸ਼ਵਾਸ ਕਰਦੀ ਐ। ਸਾਨੂੰ ਪਤਾ ਨਹੀਂ ਖੀਰ ਚ ਕੀ ਪਾ ਕੇ ਦੇਖੀ ਸੀ ਤੂੰ।
ਖੀਰ ਚ ਪਾ ਕੇ ਦੇਤੀ ਭਾਈ, ਨਾ ਤਾਂ ਖੀਰ ਦੇਤੀ, ਨਾਲੇ ਹੁਣ ਖਾ ਕੇ ਕਹਿੰਦੇ ਕਿ ਭਾਈ ਖੀਰ ਚ ਪਾ ਕੇ ਦੇ ਕੀ, ਖੀਰ ਚ ਕਿਵੇਂ ਵਿਆਹ ਪਾ ਕੇ ਦੇ ਗਈ ਸੀ, ਖੀਰ ਦੇ ਕੇ ਗਈਆਂ ਭਾਈ। ਤਾਂ ਹੁਣ ਅਗਲਾ ਕੋਈ ਚੀਜ਼ ਨਹੀਂ ਦਿੰਦਾ ਭਾਈ।
ਉਹ ਤਾਈ, ਉਹ ਤਾਈ, ਵਿਆਹ ਵਾਲੀ ਗੱਲ ਹੀ ਸੀ, ਸਾਨੂੰ ਤਾਂ ਸਾਰਿਆਂ ਨੂੰ ਚੱਕਰ ਲੱਗ ਗਏ, ਹੋਰ ਇਦੋਂ ਕੀ ਵਿਆਹ ਪਾਏਂਗੀ ਤੂੰ?
ਚੱਕਰ ਭਾਈ ਜੇ ਤੁਹਾਨੂੰ ਖਾ ਕੇ ਕੋਈ ਤੇਜ਼ਾਬ ਬਣ ਗਿਆ, ਉਹ ਤਾਂ ਨਹੀਂ ਫਿਰ ਕਿਸੇ ਦੇ ਸਾਰੇ। ਹੁਣ ਆਪਾਂ ਜਾ ਵਿਆਹਾਂ ਸ਼ਾਦੀਆਂ ਚ ਕੁਛ ਖਾਏ ਆਉਣਾ, ਚੱਕਰ ਤਾਂ ਆਪਾਂ ਨੂੰ ਉਦੋਂ ਵੀ ਲੱਗ ਜਾਂਦੇ ਨੇ।
ਤਾਈ, ਤੂੰ ਤਾਂ ਦੇਖ ਲੈ ਜਾਗਦਿਆਂ ਨੂੰ ਪੈਣੀ ਪਾਈ ਜਾਨੀ ਐ।
ਉਹ ਦੁੱਧ ਨਾਲ ਵੀ ਕਦੇ ਤੇਜ਼ਾਬ ਬਣੇ? ਦੁੱਧ ਨਾਲ ਤਾਂ ਘਟਦਾ ਹੁੰਦਾ ਤੇਜ਼ਾਬ।
ਖੀਰ ਨਾਲ ਤਾਂ ਬਣਦਾ ਭਾਈ, ਤੈਨੂੰ ਕੌਣ ਕਹਿੰਦਾ ਵੀ ਦੁੱਧ ਨਾਲ ਤੇਜ਼ਾਬ ਨਹੀਂ ਬਣਦਾ? ਖੀਰ ਨਾਲ ਤਾਂ ਬਣਦਾ ਬਾਏ ਨਾਲ ਬਾਹਲਾ।
ਅੱਛਾ ਅੱਛਾ, ਖੀਰ ਨਾਲ ਤੇਜ਼ਾਬ ਬਣਦਾ ਹੈ।
ਹਾਂ,
ਤੂੰ ਹੀ ਨਵੀਂ ਨਵੀਆਂ ਗੱਲਾਂ ਕਰਦੀ ਐ ਤਾਈ।
ਤੇ ਫਿਰ ਭਾਈ ਸਾਡੇ ਵਰਗੇ ਕਰਾ ਕੇ ਧਰੇ ਆਈਆਂ ਟੂਣਾ।
ਤੁਹਾਡੇ ਵਰਗੇ ਕੀ ਟੂਣਾ ਕਰਾਤਾ?
ਕਿਉਂ ਕਰਾਇਆ ਕਿਉਂ ਨਹੀਂ? ਹੋਰ ਕਰਾਇਆ ਨਹੀਂ ਭਾਈ? ਕੋਈ ਨਾ, ਸਾਨੂੰ ਆਪੀ ਪ੍ਰੂਫ ਮਿਲ ਜੂਗਾ ਵੀ ਕਹੋ ਸਾਡੇ ਵਰਗੇ ਭਾਈ ਟੂਣਾ ਕਰਕੇ ਤੁਹਾਡੀਆਂ ਧਰ ਕੇ ਆਈਆਂ। ਨਾ ਤਾਂ ਹਰਪ੍ਰੀਤ ਨਾ ਰਾਜਵੀਰ, ਰਾਜਵੀਰ ਬਾਹਲੀ ਚਤਰ ਚਲਾਕ ਹੈ।
ਤਾਈ ਇਹ ਪ੍ਰੂਫ ਵਾਲੀ ਗੱਲ ਐ। ਉਹ ਫਿਰ ਚੱਲ ਤੂੰ ਦੱਸ ਫਿਰ ਕੀ ਪ੍ਰੂਫ ਹੈ ਤੇਰੇ ਕੋਲੇ?
ਕੋਈ ਨਾ, ਆਪੇ ਦਿਨ ਪੈ ਕੇ ਪਤਾ ਲੱਗ ਜੂ ਸਾਨੂੰ, ਨਹੀਂ ਅੱਜ ਆਥਣ ਨਹੀਂ ਪਤਾ ਲੱਗ ਜੂਗਾ ਵੀ ਕਿਵੇਂ ਟੂਣਾ ਕਰਿਆਗਾ, ਜਮਾ ਤੈਨੂੰ ਚਾਨਣ ਹੋ ਜੂ ਅੱਖਾਂ ਦੇ ਮੂਹਰੇ।
ਲੈ ਐ ਚਾਨਣ ਹੋ ਜਾਂਦਾ ਹੋ ਜਾਣ ਦੇ, ਅਸੀਂ ਕੋਈ ਟੂਣੇ ਟਾਣੇ ਨਹੀਂ ਕਰਦੇ।
ਫਰੂਪ ਆਏ ਕਰਦੇ, ਫਰੂਪ ਲੈਣਾ ਜਾ ਕੇ ਤੂੰ ਘਰੇ ਪੁੱਛ ਨਾ ਤਾਂ ਰਾਜਵੀਰ ਨੂੰ ਤੇ ਨਾਲੇ ਹਰਪ੍ਰੀਤ ਨੂੰ ਵੀ ਟੂਣਾ ਕਰਿਆ ਕਿ ਨਾ ਕਰਿਆ, ਤੈਨੂੰ ਆਪੀ ਯਕੀਨ ਆ ਜੂ ਵੀ ਤਾਈ ਗੱਪ ਮਾਰਦੀ ਆ ਕਿ ਸੱਚ ਹੈ।
ਤਾਈ ਘਰੇ ਜਾ ਕੇ ਤਾਂ ਮੈਂ ਹੁਣੀ ਪੁੱਛ ਲੈਣਾ।
ਜਾ ਪੁੱਛ ਲੈ, ਵਗ ਜਾ,
ਮੈਂ ਪੁੱਛਦਾ ਜਾ ਕੇ।
ਜਾ ਪੁੱਛ ਫੇਰ ਤੈਨੂੰ ਆਪੀ।
ਤਾਈ ਤੂੰ ਕੋਲੋਂ ਹੀ ਨਾ ਕਦੇ ਗੱਲਾਂ ਮੈਨੂੰ ਘਰੇ ਨਾ ਲੜਾ ਦੀ ਕਿਤੇ ਹਰਪ੍ਰੀਤ ਨਾਲ ਤੂੰ।
ਘਰੇ ਜਮਾ ਨਹੀਂ ਲੜਵਾਉਂਦੀ ਭਾਈ, ਤੇ ਆਇਦਾ ਭਾਈ ਫਿਰ ਮੈਂ ਤਾਂ ਘਰੇ ਲੜੀ ਨਾ, ਸਾਡੇ ਜਵਾਕਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਕੱਲ ਖੀਰ ਲੈ ਗਏ ਕਿ ਵੇਖ ਕੇ ਤਾਈ ਕਿ ਤੂੰ ਟੂਣਾ ਕਰਿਆ ਈ।
ਹਾਂ,
ਆਂਦਾ ਫਿਰ ਭਾਈ ਸਾਡੇ ਘਰੇ ਵੀ ਕੇਸ ਪੈ ਜਾਂਦਾ।
ਤੂੰ ਤਾਂ ਟੂਣਾ ਕੀਤਾ ਸੀਗਾ ਤਾਂ ਹੀ।
ਚੰਗਾ ਭਾਈ ਕੀਤਾ ਸੀ, ਹੁਣ ਮੁੜ ਕੇ ਮੈਂ ਜੋ ਕੋਈ ਚੀਜ਼ ਦਿੰਦੀ ਵੀ ਨਹੀਂ ਫੇਰ, ਭਾਵੇਂ ਸਾਡੇ ਨਾਲ ਲੱਖਾਂ ਮਨ ਚੀਜ਼ ਪਈ ਆ, ਮੈਂ ਨਹੀਂ ਦਿੰਦੀ
ਉਹ ਅਸੀਂ ਤਾਈ ਤੁਹਾਡੀ ਚੀਜ਼ ਲੈਣ ਵੀ ਨਹੀਂ ਆਉਂਦੇ। ਆਪ ਲੈ ਕੇ ਗਈ ਸੀ ਕਹਿ ਕੇ, ਮੈਂ ਕੋਈ ਤੈਨੂੰ ਮੈਂ ਕਿਹਾ ਨਹੀਂ ਸੀਗਾ ਸਾਨੂੰ ਖੀਰ ਦੇ ਜਾ, ਆਪ ਸਾਡੇ ਘਰੇ ਲੈ ਕੇ ਖੀਰ ਗਈ ਸੀਗੀ ਤੂੰ।
ਨਾ ਹੀ ਭਾਈ। ਕੀ ਮੋੜ ਦਿੰਦਾ ਉਹ ਗੱਲ ਆ ਕਿ ਨਾਲੇ ਤਾਂ ਕਿ ਗਧੀ ਖੇਤ ਖਾ ਗਈ, ਨਾਲੇ ਟੀਟਣੇ ਮਾਰ ਗਈ, ਨਾਲੇ ਖੀਰ ਦਿੱਤੀ ਤੇ ਨਾਲੇ ਹਜੇ ਕਹਿੰਦਾ ਕਿ ਟੂਣਾ ਕਰਕੇ ਕਿ ਸਾਡੇ ਵਰਗੇ ਧਰਤੀ। ਕੋਈ ਨਾ, ਕਦੋਂ ਹੁਣ ਮੈਂ ਟੂਣਾ ਕਰਕੇ ਧਰਿਆ ਨਾ, ਤੁਹਾਨੂੰ ਹੁਣ ਪਤਾ ਲੱਗੂਗਾ ਵੀ ਟੂਣਾ ਕਰਿਆਗਾ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਟੂਣਾ ਕੀ ਹੁੰਦਾਗਾ। ਕੱਲ ਤਾਂ ਮੈਂ ਵਧ ਗਈ ਖੀਰ ਦਿੱਤੀ ਸੀ ਤੁਹਾਨੂੰ ਵੀ ਚੱਲ ਖਾ ਲੈਣਗੇ ਜਵਾਕ, ਤੇ ਹੁਣ ਕੋਈ ਨਾ ਰਾਜਵੀਰ ਨਾਲ ਤਾਂ ਮੈਂ ਰਾਜਵੀਰ ਦੇ ਵਰਗੇ ਕਰਕੇ ਜਾਊਂ ਟੂਣਾ, ਤੇ ਨਾਲੇ ਮੈਂ ਧਰ ਕੇ ਜਾਊਂ ਇਹਨਾਂ ਦੇ ਨਾਲ, ਫੇਰ ਪਤਾ ਲੱਗੂ ਵੀ ਆਪਣੀ ਹੀ ਚੀਜ਼ ਹੈ। ਕਿਤੇ ਝਾਕਦੇ ਵੀ ਨਾ ਹੋਣ, ਦੇਖਦੇ ਵੀ ਨਾ ਹੋਣ ਕਿਤੇ। ਇੱਥੇ ਧਰ ਜਾਂ ਜਰਕਦੇ ਨੇ, ਇਹ ਤਾਂ ਉਹਦੀ ਨਿਕਲ ਆਉਂਦੇ ਨੇ ਬਾਹਰ, ਜਰਕਦੇ ਨੇ। ਆਹ ਧਰ ਕੇ ਆਉਂਗੀ ਰਾਜਵੀਰ ਦੇ ਬਾਰਗੇ। ਰਾਜਵੀਰ ਹੀ ਕਰਦੀ ਐ, ਕਿੰਨੇ ਕੰਮ ਕਰਦੀ ਐ, ਮੈਨੂੰ ਸਾਰਾ ਪਤਾ ਹੈਗਾ। ਉਹੀ ਲਈ ਫਿਰਦੀ ਐ ਥਾਂ ਥਾਂ ਤੇ ਇਹਨਾਂ ਨੂੰ। ਕੱਲ ਵਾਲੇ ਟੂਣੇ ਤਾਂ ਮੈਂ ਚੱਲ ਕਰਿਆ ਤਾਂ ਹੈਗਾ ਸੀ ਖੀਰ ਚ, ਉਹੀ ਗੱਲ ਮੰਗੂ ਉਹਦੀ ਲਈ ਗਈ ਰਾਜਵੀਰ ਜਰਕਦੇ ਨੇ, ਉਹਦੀ ਥੋਲੇ ਪਵਾ ਲਈ ਇਹਨਾਂ ਦੇ। ਕੱਲ ਵਾਲੇ ਟੂਣੇ ਨਾਲ ਤਾਂ ਕੁਛ ਵੀ ਨਹੀਂ ਹੋਇਆ ਇਹਨਾਂ ਨੂੰ, ਅੱਜ ਵਾਲੇ ਨਾਲ ਦੇਖਦੀ ਐ ਵੀ ਕੀ ਹੋਊਗਾ, ਪਤਾ ਤਾਂ ਲੱਗ ਹੀ ਜਾਊਗਾ, ਕਿਹੜਾ ਬਾਹਲੀ ਦੂਰ ਘਰ ਹੈਗਾ, ਪਤਾ ਤਾਂ ਉਹਦੀ ਲੱਗ ਜੂਗਾ ਵੀ ਕੀ ਕੋਈ ਦੁਖਦਾ ਹੈ ਕਿ ਕੋਈ ਬਿਮਾਰ ਹੁੰਦੇ ਨੇ।
ਪੁੱਛ ਕੇ ਆਵਾਂ ਹਰਪ੍ਰੀਤ ਨੂੰ, ਕੋਈ ਟੂਣੇ ਨੇ ਕਰਿਆ ਅਸਰ ਮਾੜਾ ਮੋਟਾ ਕਿ ਨਾ ਤਾਈ ਤੇ। ਚੱਲ ਵਧ ਗਈ ਏ ਜੇ ਅਸਰ ਕਰ ਗਿਆ ਹੋਵੇ, ਵਿਚਾਰੀ ਨੇ 3000 ਰੁਪਇਆ ਲਾਇਆਗਾ, ਜਿਵੇਂ ਇਹਦਾ ਮਾੜਾ ਕਰਿਆ ਸੀ ਉਵੇਂ ਉਹਦਾ ਕਰੇ ਰੱਬ। ਹਰਪ੍ਰੀਤ, ਬੂ ਮੈਂ ਮਰ ਜਾ, ਨੀ ਆ ਕੀ ਤਰਿਆ ਪਿਆ?
ਨੀ ਕਿੱਥੇ? ਉਹ ਮੈਂ ਮਰ ਜਾ, ਨੀ ਆ ਕੌਣ ਤਰ ਗਿਆ?
ਆ ਦੇਖ, ਤੈਨੂੰ ਦੀਂਦਾ ਨਹੀਂ ਹੈਗਾ?
ਨੀ
ਨੀ ਮੈਨੂੰ ਕੀ ਪਤਾ, ਦੇਖ ਤਾਂ ਸਹੀ ਕੀ ਹੈ ਇਹ।
ਇਹ ਤਾਂ ਨਿੰਬੂ ਐ।
ਨੀ ਨਿੰਬੂ ਕਾਹਨੂੰ ਅੜ ਕੇ, ਮੈਨੂੰ ਤਾਂ ਔਲਾ ਲੱਗਦਾ।
ਹੋਰ ਕੀ ਐ? ਔਲਾ?
ਤੇ ਹੋਰ ਹੁਣ
ਉਹ ਮਰ ਜਾ, ਇਹ ਤਾਂ ਤਾਈ ਪੁੱਠਾ ਧਰ ਗਈ ਉਹੀ ਐ। ਮੈਨੂੰ ਤਾਂ ਨਿੰਬੂ ਦੀਂਦਾ ਸੀ ਅੜ ਕੇ ਇਹ।
ਅੰਨੀਏ ਉਹ ਵੀ ਉੱਤੇ ਉਹ ਲਾਇਆ ਪਿਆ ਸੰਧੂਰ ਸੰਧਾਰ ਸਾਰਾ ਕੁਛ।
ਹਾਏ ਨੀ ਮੇਰੇ ਤਾਂ ਦਿਮਾਗ 'ਚ ਨਹੀਂ ਆਇਆ, ਮੇਰੇ ਤਾਂ ਕਦੋਂ ਦੀ ਗੱਲ ਦਿਮਾਗ 'ਚੋਂ ਨਿਕਲ ਗਈ ਵੀ ਆਪਾਂ ਧਰ ਕੇ ਆਈਆਂ ਸੀ। ਲੈ ਤਾਈ ਤੇ ਕੀ ਅਸਰ ਕਰੂ, ਤਾਈ ਤਾਂ ਆਪਣੇ ਬਾਹਰ 'ਚ ਧਰ ਗਈ ਅੜੀਏ।
ਐਦੂ ਪਹਿਲਾਂ ਕੋਈ ਮੱਥੇ ਲੱਗ ਗਿਆ ਤੇ ਕਿ ਲੱਗਿਆ ਨੀ?
ਤੂੰ ਹੀ ਲੱਗੀ ਐ ਮੈਨੇ, ਮੈਂ ਤਾਂ ਲੱਗੀ ਨਹੀਂ।
ਹਾਏ ਨੀ ਬੂ ਮੈਂ ਮਰ ਜਾ, ਮੈਂ ਹੀ ਮੱਥੇ ਲੱਗੀ ਆ। ਮੈਂ ਤਾਂ ਕਹਿੰਦੀ ਆ ਪ੍ਰਮਾਤਮਾ ਕੋਈ ਹੋਰ ਮੱਥੇ ਲੱਗ ਗਿਆ ਹੋਵੇ ਇਹਦੇ, ਕਿਤੇ ਸਾਰਾ ਅਸਰ ਮੇਰੇ ਤੇ ਹੋ ਜੇ।
ਹਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਤੇਰੇ ਤੇ ਵੀ ਹੋ ਜੂ ਅਸਰ।
ਤੇ ਜਿਹੜਾ ਪਹਿਲੀਆਂ ਚ ਮੱਥੇ ਲੱਗ ਜੇ ਉਸੇ ਤੇ ਅਸਰ ਹੁੰਦਾ ਹੁੰਦਾ।
ਮੈਂ ਤਾਂ ਬਾਹਰ ਹੀ ਨਹੀਂ ਆਈ ਭੈਣੇ, ਮੈਂ ਤਾਂ ਉਦੋਂ ਦੀ ਮੱਝਾਂ ਨੂੰ ਨੀਰਾ ਨੂਰਾ ਪਾਉਣ ਲੱਗ ਗਈ।
ਬੂ ਮੈਂ ਮਰ ਜਾ, ਇਹਨੂੰ ਚੱਕ ਨੀ ਹਰਪ੍ਰੀਤ, ਇਹਨੂੰ ਚੱਕ ਕੇ ਸਿੱਟ ਪਰੇ, ਇੱਥੇ ਪਾਣੀ ਨਾਲ ਧੋ ਦੇ ਦੇਲੀ ਸਾਰੀ।
ਤੇਰੇ ਬਾਈ ਨੂੰ ਵੀ ਕਿਹੜੇ ਵੇਲੇ ਹੋ ਗਏ ਘਰੋਂ ਗਏ ਨੂੰ, ਤੇ ਮੈਂ ਚੱਕ ਕੇ ਪਾਣੀ ਪਾ ਦੇਣੇ ਉੱਤੇ, ਆਪੇ ਇੱਧਰ ਉੱਡ ਜੂ।
ਲੈ ਇੱਧਰ ਉੱਡ ਜੂ, ਕਿਸੇ ਦਾ ਹੋਰ ਪੈਰ ਟਿਕ ਜੂਗਾ ਉੱਤੇ। ਬੂ ਮੈਂ ਮਰ ਜਾ, ਮੈਨੂੰ ਤਾਂ ਹੋਰ ਹੀ ਹੋਣ ਲੱਗ ਗਿਆ, ਪਤਾ ਨੀ ਕੀ ਮੇਰੇ ਤਾਂ ਮੱਥੇ ਲਾਤਾ ਤਾਈ ਨੇ, ਕੀ ਪਤਾ ਇਹਤੇ ਕੀ ਕਰਾ ਕੇ ਲਿਆਈ ਹੋਊਗੀ ਇੰਨੀਏ।
ਨੀ ਆ ਲਿਆਉਣੀ ਆ ਫੂਕਣਾ ਜਾ, ਇਹਦੇ ਨਾਲ ਛੱਡਦਾ ਨੀ ਭੈਣੇ। ਲੈ
ਇਹ ਸਿੱਟਦੇ ਇੱਧਰ, ਸਿੱਟਦੇ ਪਰਾਂ। ਬੂ ਨੀ ਗਿਆ ਨੀ ਗਿਆ ਪਰੇ। ਹਾਏ ਹਾਏ, ਹੁਣ ਤਾਂ ਮੈਨੂੰ ਤਾਂ ਹਰਪ੍ਰੀਤ
ਹਾਂ ਫਿਰ ਮੈਂ ਕਿਹੜਾ ਹੱਥ ਲਾਇਆਗਾ, ਤੂੰ ਹੀ ਡਰੀ ਜਾਨੀ ਆ, ਤੂੰ ਤਾਂ ਡਰਦੀ ਬਾਹਣ ਅੜ ਗਏ।
ਨੀ ਡਰਦੀ ਕੀ, ਮੇਰੀਆਂ ਤਾਂ ਬਾਹਾਂ 'ਚ ਦਰਦ ਹੋਣ ਲੱਗ ਗਿਆ, ਮੈਨੂੰ ਤਾਂ ਹੁਣ ਜਾਣਾ ਪਊਗਾ ਬਾਬੇ ਕੋਲੇ ਥੋਲਾ ਪਵਾਉਣ। ਐਂ ਕਰ, ਜਿਵੇਂ ਮੈਂ ਤੇਰੇ ਨਾਲ ਗਈ ਸੀ ਭੈਣ ਬਣ ਕੇ, ਤੂੰ ਵੀ ਮੇਰੇ ਨਾਲ ਵਗ ਚੱਲ।
ਖੜ ਜਾ ਹੁਣ, ਪੂਰਾ ਪਾ ਤਾਂ ਕਰਦੇ ਆ, ਆਪ ਹੀ ਤਾਂ ਕਹਿੰਦੀ ਵੀ ਪਾਣੀ ਡੋਲਦੀ ਨਾ, ਮੜਾ ਪਾਣੀ ਤਾਂ ਪਾ ਦੇ ਹੁਣ ਇੱਥੇ ਜੇ ਸੀ।
ਨੀ ਪਾ ਦੇ ਪਾ ਦੇ, ਧੋ ਦੇ ਦੇਲੀਆਂ।
ਲੈ ਜਿਹਨੇ ਕਰਿਆ ਉਸੇ ਦੀ ਪਵੇ, ਮੈਂ ਤਾਂ ਕਹਿੰਦੀ ਆ ਪੁੱਠਾ ਆਪਣੇ ਤੇ ਕਾਹਨੂੰ ਅਸਰ ਪਵੇ।
ਕਿਸੇ ਤੇ ਕਿਉਂ ਪਵੇ, ਤਾਈ ਤੇ ਪਵੇ, ਐਂ ਕਹੇ ਵੀ ਤਾਈ ਤੇ ਪਵੇ, ਤਾਈ ਤਾਂ ਧਰ ਕੇ ਗਈ ਆ।
ਹਾਂ ਹਾਂ ਤਾਈ ਤੇ ਪਊ ਹੁਣ ਜਦੋਂ ਤਾਈ ਕਰਦੀ ਐ ਨਾ। ਹੁਣ ਮੈਂ ਤੇਰੇ ਨਾਲ ਚੱਲਾਂ।
ਹਾਂ ਹੁਣ ਤੂੰ ਮੇਰੇ ਨਾਲ ਚੱਲ।
ਨੀ ਐ ਮੱਥੇ ਲੱਗੇ ਨੂੰ ਕੀ ਹੁੰਦਾ, ਵਹਿਮ ਕਰੀ ਜਾਨੀ ਐ।
ਨੀ ਹੁੰਦਾ ਕਿਉਂ ਨੀ ਹਰਪ੍ਰੀਤ, ਬਾਹਲੇ ਕੁਛ ਹੋ ਜਾਂਦਾ, ਤੂੰ ਤਾਂ ਬਾਹਲੀ ਭੋਲੀ ਆ, ਤੈਨੂੰ ਤਾਂ ਪਤਾ ਨੀ ਇਹ ਗੱਲਾਂ ਦਾ।
ਲੈ ਚੱਲ ਚੰਗਾ ਫਿਰ ਆ ਜਾ।
ਆ ਜਾ, ਤੈਨੂੰ ਨਹੀਂ ਪਤਾ, ਬਾਹਰ ਜਾ ਲਾ ਦੇ, ਆ ਜਾ ਚੱਲ ਗਏ।
ਲੈ ਮੈਂ ਬਾਹਰ ਲਾ ਦਿਆਂ ਮਾੜਾ ਜਿਹਾ। ਚੱਲ ਤੇਰਾ ਬਾਈ ਆਪੇ ਆ ਜਾਊਗਾ, ਇਹ ਨਹੀਂ ਪਤਾ ਉਹ ਕਿੱਧਰ ਗਿਆ ਹੈਗਾ, ਮੈਨੂੰ ਤਾਂ ਉਹ ਵੀ ਨਹੀਂ ਕਦੋਂ ਦਾ ਮਿਲਿਆ।
ਲੈ ਉਹਨਾਂ ਦੇ ਵਰਗੇ ਤਾਂ ਇੱਕ ਧਰ ਕੇ ਆਈ ਆਂ ਹਰਪ੍ਰੀਤ ਕੇ, ਤਾਂ ਇਹਦੇ ਵਰਗੇ ਤਾਂ ਦੂਰਾ ਕਰਾ ਕੇ ਧਰ ਕੇ ਜਾਊਂਗੀ, ਦੋ ਧਰ ਕੇ ਜਾਊਂਗੀ, ਕਿਹੜੀ ਇਹਦੇ ਨਾਲ ਬਾਹਲੀ ਬੁਰੀ ਹੋਵੇ। ਕੱਲ ਵਾਲੀ ਖੀਰ ਤੋਂ ਤਾਂ ਬਚੀ ਰਹੇ ਤੇ ਅੱਜ ਦੇਖੀ ਪੁੱਠਾ ਪੈਂਦਾ ਇਹਨਾਂ ਦੇ ਕੰਮ। ਪਰ ਤਾਂ ਮੇਰੇ ਵਰਗੇ ਧਰ ਕੇ ਆਈਆਂ ਸੀ, ਹੁਣ ਪੁੱਠਾ ਕਰਾ ਕੇ ਨਾ ਤੇ ਵਾਪਸ ਇਹਨਾਂ ਦੇ ਘਰੀ ਧਰ ਕੇ ਗਈਆਂ। ਮੈਂ ਵੀ ਦੇਖੀ ਸਹੀ ਰਾਜਵੀਰ ਨਾਲ ਹੁੰਦੀਆਂ ਐ ਆਖੂਗੀ ਵੀ ਹਾਂ ਆਪਾਂ ਤਾਈ ਕੇ ਵਰਗੇ ਕੀ ਟੂਣਾ ਕਰਿਆ ਸੀ, ਤਾਂ ਵੀ ਆਪਾਂ ਤਾਂ ਆਪਦਾ ਪੰਗਾ ਹੀ ਲੈ ਲਿਆ ਜਾਂ ਵੀ ਧਰ ਕੇ ਟੂਣਾ, ਪਛਤਾਊਗੀ ਵੇਲੇ ਨੂੰ। ਕੱਲ ਇਹੀ ਪਵਾ ਕੇ ਲਿਆਈ ਆ ਥੌਲੇ ਉਹਨਾਂ ਨੇ, ਮੈਨੂੰ ਪਤਾ ਹੀ ਹੈ ਇਹੀ ਬਾਹਲੀ ਤਲਾਕ ਹੈ, ਥਾਂ ਥਾਂ ਤੇ ਤੁਰੀ ਫਿਰਦੀ ਹੈ, ਇਹਨੂੰ ਸਾਰਾ ਭੇਤ ਹੈਗਾ ਵੀ ਇੱਥੇ ਬਾਬਾ ਇੱਥੇ ਬਾਬਾ ਗਾ। ਫੇਰ ਹੀ ਲੈ ਕੇ ਗਈ ਵੀ ਮੈਂ ਥੌਲਾ ਪਵਾ ਕੇ ਲਿਆਵਾਂ, ਕਿਤੇ ਇਹਨੂੰ ਪਤਾ ਹੀ ਨਾ ਹੁੰਦਾ ਫਿਰ ਕਿੱਥੋਂ ਲੈ ਜਾਂਦੀ ਥੌਲਾ ਪਵਾਉਣ। ਜਰਕਦੇ ਨੇ ਹਜੇ ਮੈਂ ਤਾਂ ਖੀਰ ਫੜਾ ਕੇ ਗਈ ਆ ਤੇ ਜਰਕਦੇ ਨੇ ਲੈ ਗਈ ਫੜ ਫੜ ਕੇ ਬਾਹਾਂ ਤੇ ਉਹਦੀ ਪਵਾ ਲਈ ਥੌਲੇ, ਵਧੀਆ ਠੀਕ ਕਰਤੇ। ਹੁਣ ਦੇਖੀ ਖੌਰੂ ਪੈਂਦਾ।
ਆ ਜਾ ਹੁਣ, ਤੁਰੇ ਅੜ ਗਈ, ਮੈਂ ਤਾਂ ਘਰੇ ਵੀ ਨਹੀਂ ਦੱਸ ਕੇ ਆਈ, ਤੇਰਾ ਬਾਈ ਘਰੇ ਵੀ ਹੈ ਨਹੀਂ ਸੀ।
ਨੀ ਆ ਗਈ ਹਰਪ੍ਰੀਤ, ਮੇਰੀ ਗੱਲ ਤਾਂ ਸੁਣ।
ਹਾਂ।
ਹੁਣ ਥੋੜਾ ਪਵਾ ਕੇ ਮਾੜਾ ਜਿਹਾ ਸਿਰ ਜਾ ਹੌਲਾ ਹੋਇਆ। ਮੈਨੂੰ ਤਾਂ ਪਤਾ ਨੀ ਤਾਂ ਟੈਨਸ਼ਨ ਹੋਈ ਪਈ ਸੀ, ਪਤਾ ਨੀ ਘਬਰਾਹਟ, ਪਤਾ ਨੀ ਕੀ ਹੋਈ ਜਾਂਦਾ ਸੀ, ਮੇਰੇ ਤਾਂ ਸਿਰ ਨੂੰ ਕੁਛ ਚੜੀ ਜਾਂਦਾ ਸੀ।
ਉਹੀ ਗੱਲ ਭੈਣੇ, ਸਾਡਾ ਤਾਂ ਭਲਾ ਕਰਦੀ ਸੀ ਤਾਈ, ਤੇਰੇ ਤੇ ਉਲਟਾ ਪਾ ਗਈ। ਨੀ ਤਾਈ ਨੂੰ ਐ ਹੋ ਗਿਆ ਵੀ ਇਹ ਇਹਨਾਂ ਦਾ ਭਲਾ ਕਰਦੀ ਐ।
ਤਾਂ ਹੀ ਤਾਂ ਕਹਿੰਦੇ ਹੁੰਦੇ ਭੈਣੇ, ਜਿਹੜਾ ਕੋਈ ਭਲਾ ਕਰਦਾ ਨਾ ਉਹਦਾ ਤਾਂ ਬੁਰਾ ਹੁੰਦਾ ਹੀ ਹੁੰਦਾ, ਪਤਾ ਨੀ ਕੀ ਗੱਲ ਆ।
ਹਾਂ, ਉਹਦਾ ਤਾਂ ਬੁਰਾ ਹੁੰਦੀ ਹੁੰਦਾ। ਨਾਲੇ ਉਹੀ ਗੱਲ ਆ, ਇੰਨੀ ਨਾ ਟੈਨਸ਼ਨ ਲਿਆ ਕਰ, ਜੇ ਕੋਈ ਕਿਸੇ ਤੇ ਮਾੜੀ ਕਰਦਾ ਨਾ ਫਿਰ ਅਗਲੇ ਤੇ ਵੀ ਨਹੀਂ ਚੰਗੀ ਹੁੰਦੀ।
ਚੱਲ ਕੋਈ ਨਾ, ਜਿਹੇ ਜਿਹਾ ਉਹੀ ਗੱਲ ਮੈਂ ਤੇ ਤੈਨੂੰ ਲੈ ਕੇ ਗਈ ਸੀ ਬਾਬੇ ਕੋਲੇ, ਉਹ ਜਿਹਾ ਤੂੰ ਮੈਨੂੰ ਲੈ ਗਈ।
ਹਾਂ,
ਚੱਲ ਕੋਈ ਨੀ, ਦੁੱਖ ਸੁੱਖ ਚ ਹੁਣ ਜੇ ਬੰਦਾ ਬੰਦੇ ਨਾਲ ਨਾ ਕੰਮ ਆਊਗਾ।
ਨਹੀਂ ਹੋਰ ਚੱਲ ਫਿਰ ਮੈਂ ਤਾਂ ਚਾਹ ਪਾਣੀ ਤਾਂ ਨਹੀਂ ਮੈਂ ਪੀਂਦੀ।
ਚੱਲ ਆ ਜਾ, ਤੂੰ ਚਾਹ ਪਾਣੀ ਪੀ ਕੇ ਵਗ ਜੀ।
ਬੂ ਮੈਂ ਮਰ ਜਾਣੀ, ਆਹਾ ਨੀ।
ਹਾਏ ਨੀ ਤਾਈ ਦਾ ਤਾਂ ਫੇਰ ਬੇੜਾ ਬਹਿ ਗਿਆ ਨੀ ਇੱਧਰਲੇ ਪਾਸੇ ਵੀ ਧਰ ਗਈ।
ਬੂ ਮੈਂ ਮਰ ਜਾਣੀ, ਆ ਤਰ ਗਈ।
ਨੀ ਮੈਂ ਮਰ ਜਾ।
ਨਹੀਂ ਤੈਨੂੰ ਕੀ ਪਤਾ ਵੀ ਤਾਈ ਧਰ ਕੇ ਕੀ ਤਾਂ ਕੋਈ ਹੋਰ ਹੋਵੇ ਤੀਜੀ।
ਨੀ ਹਰਪ੍ਰੀਤ, ਤੂੰ ਕਮਲੀ ਹੋਈ ਆ? ਤੂੰ ਦੇਖ ਤਾਂ ਲੈ ਸਾਹਮਣੇ ਚੀਜ਼ਾਂ ਜਿਹੜੀਆਂ ਆਪਾਂ ਧਰ ਕੇ ਆਂਦੀਆਂ ਸੀ।
ਨਹੀਂ ਫਿਰ ਹੋਰ ਕਿਹੜਾ ਕੋਈ ਟੂਣਾ ਨਹੀਂ ਕਰਦਾ ਪਿੰਡ 'ਚ, ਕੀ ਪਤਾ ਕੋਈ ਹੋਰ ਬਾਤ ਪੈ ਗਿਆ ਹੋਵੇ ਆਪਣੇ।
ਤੂੰ ਇੱਧਰ ਮੇਰੀ ਗੱਲ ਸੁਣ, ਬਾਬੇ ਨੇ ਨੀ ਆਪਾਂ ਨੂੰ ਕਿਹਾ ਸੀ ਵੀ ਤਿੰਨ ਤਿੰਨ ਟਿੱਕੇ ਲਾਉਣੇ ਆ?
ਹਾਂ,
ਉਹੀ ਤਿੰਨ ਤਿੰਨ ਟਿੱਕੇ ਇਹ ਲਾਈ ਬੈਠੀ ਆ, ਦੇਖ ਤਾਂ ਲੈ ਸਮਾਰ ਕੇ।
ਹੈ ਤਾਂ ਉਹੀ ਭੈਣੇ ਔਲੇ ਹੀ ਨਾ। ਬੂ ਮੈਂ ਮਰ ਜਾਣੀ। ਨਹੀਂ ਆਪਾਂ ਕਾਹਦੇ ਧਰੇ, ਇਹ ਤਾਂ ਆਪਣੇ 'ਚ ਪਈ ਜਾਂਦੇ ਆ ਉਲਟੇ ਆ।
ਹਾਏ ਹਾਏ ਹਰਪ੍ਰੀਤ, ਮੈਨੂੰ ਤਾਂ ਭੈਣੇ ਫੇਰ ਚੱਕਰ ਆਉਣ ਲੱਗ ਗਏ, ਮੈਨੂੰ ਤਾਂ ਗਾਹਾਂ ਗੁਹਾਂ ਛੱਡਿਆ।
ਆ ਮਸਾਂ ਤਾਂ ਤੇਰੇ ਥੋੜਾ ਕਰਾ ਕੇ ਲਿਆਂਦਾ ਸੀ।
ਬਾਬੇ ਨੇ ਕਿਹਾ ਸੀ।
ਨਹੀਂ ਖੜ ਜਾ, ਆ ਮੈਂ ਬੌਂਕਰ ਲਿਆਉਣੀ ਆ ਚੱਕ ਕੇ।
ਨੀ ਹੁਣ ਤਾਂ ਥੌਲਾ ਵੀ ਨੀ ਪੈਂਦਾ ਮੇਰੇ ਬੈਰ ਨੇ, ਹੁਣ ਮੈਂ ਕਿੱਧਰ ਜਾਊਂਗੀ ਅੱਧੀ ਰਾਤ?
ਨਹੀਂ ਕੁਛ ਨਹੀਂ ਹੁੰਦਾ, ਤੂੰ ਤਾਂ ਥੋੜਾ ਜਿਹਾ ਜ਼ਿਆਦਾ ਵਹਿਮ ਮੰਨਦੀ ਐ, ਮੈਂ ਵਹਿਮ ਨਹੀਂ ਕਰਦੀ।
ਵਹਿਮ ਕਾਹਨੂੰ ਕਰਦੀ ਆ?
ਮੈਨੂੰ ਤਾਂ ਦੇਖ ਖੀਰ ਨਾਲ ਤਾਂ ਭੈਣੇ ਜ਼ਰੂਰ ਹੋ ਗਿਆ ਸੀ, ਮੁੜ ਕੇ ਕੁਛ ਨਹੀਂ ਹੋਇਆ। ਮੈਂ ਤਾਂ ਔਲਾ ਸਿੱਟੇ, ਮੈਨੂੰ ਤਾਂ ਕੁਛ ਨਹੀਂ ਹੋਇਆ। ਲੈ ਉਹ ਨਾਲੀ ਚ ਪਾ ਜਾਨੀ ਆ, ਆ ਨਾਲੀ ਚ ਲੈ ਚੱਕ, ਜਿਹੜਾ ਕੋਈ ਕਰਦਾ ਉਸੇ ਦੀ ਹੋਵੇ।
ਤੂੰ ਫਿਰ ਕਰਤਾ ਕੰਮ। ਹਾਏ ਹਾਏ ਨੀ ਤਾਈ ਨੀ ਹਟਦੀ ਜਿੰਨਾ ਚਿਰ ਮਾਰਦੀ ਨੀ ਇੱਕ ਅੱਧੇ ਨੂੰ, ਓਨਾ ਚਿਰ ਨੀ ਹਟਦੀ ਤਾਈ। ਤੂੰ ਨੀ ਟਾਮਣ ਕਰਨੋਂ।
ਨਹੀਂ ਆ ਪਾ ਤੇ ਨਾਲੀ ਚ, ਡਰਨਾ ਆ ਨਾਲੀ ਚ ਸਿੱਟਿਆ ਹੀ।
ਬੂ ਮੈਂ ਮਰ ਜਾ, ਇੱਥੋਂ ਤਾਂ ਧੋਣਾ ਪਊਗਾ ਇਹ ਤਾਂ ਸਾਰਾ ਬਰਾਂਡਾ ਸਾਨੂੰ।
ਨਹੀਂ ਲੈ ਸੰਬਰ ਤਾਂ ਨਹੀਂ, ਐ ਕਰੀ ਮੋਟਰ ਛੱਡ ਕੇ ਪੈਪ ਲਾ ਦੀ।
ਨੀ ਹੁਣ ਕਿਹੜੀਆਂ ਪਾਈਪਾਂ ਲੱਗਣਗੀਆਂ ਹਰਪ੍ਰੀਤ, ਮੈਨੂੰ ਤਾਂ ਚੱਕਰ ਆਈ ਜਾਂਦੇ ਅੜਗੇ।
ਕੋਈ ਨਹੀਂ ਮੈਂ ਕਰਾ ਜੂੰ ਫੇਰ। ਹੁਣ ਤਾਂ ਦੇਖ ਭੈਣੇ ਮੈਂ ਵੀ ਘਰੇ ਜਾਣਾ, ਤੇਰਾ ਬਾਈ ਵੀ ਡੀਕਦਾ ਹੋਊਗਾ ਤੇ ਤੂੰ ਚੱਲ
ਤੂੰ ਐਂ ਕਰ, ਮੈਨੂੰ ਤਾਂ ਡਰ ਲੱਗੀ ਜਾਂਦਾ, ਆਪਾਂ ਬਾਬੇ ਨੂੰ ਦੁਬਾਰੇ ਫੇਰ ਨਾ ਪੁੱਛਿਆ ਅੱਗੇ।
ਮੇਰੇ ਨਾਲ ਸਾਡੇ ਘਰੇ ਵਗ ਚੱਲ ਭੈਣੇ।
ਤੁਹਾਡੇ ਘਰੇ ਕੀ ਬਾਗ ਚੱਲਾਂ, ਸਾਡਾ ਤਾਂ ਉਹੀ ਗੱਲ ਬਾਹਰ ਖੁੱਲਾ ਪਿਆ ਹੈਗਾ।
ਨਹੀਂ ਹੈਗੀ ਐ ਤੇਰੀ ਸੱਸ ਘਰੇ ਤਾਂ ਬੈਠੀ ਹੈਗੀ, ਉਹਨੂੰ ਤਾਂ ਜੇ ਦੱਸ ਤਾਂ।
ਨੀ ਮੇਰੀ ਸੱਸ ਨੂੰ ਨਾ ਕੁਛ ਹੋ ਜੇ। ਤੂੰ ਐਂ ਕਰ, ਤੂੰ ਜਾ, ਮੈਂ ਮਾੜਾ ਜਿਹਾ ਦੇਖ ਕੇ ਫੇਰ ਆਉਣੀ ਆ ਤੁਹਾਡੇ ਘਰੇ।
ਚੰਗਾ ਫੇਰ ਆ ਜੀ ਭੈਣੇ, ਦੇਖਿਆ ਜਾ ਜਾ ਦੇਖਿਆ।
ਬੂ ਮੈਂ ਮਰ ਜਾ, ਮੈਂ ਤਾਂ ਆਪਦੀ ਸੋਚ ਕਰੀ ਜਾਨੀ ਆ।
ਇਹਦਾ ਉਦੋਂ ਸਰਿਆ ਪਿਆ। ਤਾਈ ਤਾਂ ਮੰਗਰੀ ਪੈ ਗਈ, ਹੱਥ ਧੋ ਕੇ ਮੰਗਰ ਪੈ ਰਹੀ ਹੈ। ਹੁਣ ਤਾਈ ਤਾਂ ਉਹੀ ਗੱਲ ਲਾਉਣੀ ਪਊਗੀ ਮੰਗਰੋਂ, ਘਰੇ ਜਾ ਕੇ ਕਰਦੀ ਆ ਉਹਦੇ ਕੋਲੇ ਗੱਲ, ਉਹਨੂੰ ਵੀ ਨਹੀਂ ਦੱਸਿਆ ਮੈਂ ਤਾਂ। ਬੂਮਾ ਮਰ ਜਾ, ਉਹ ਤਾਂ ਐਂ ਕਹਿੰਦੀ ਸੀ ਮੇਰੀ ਸੱਸ ਨੂੰ ਦੇਖਦੀ ਹਾਂ ਕਿਤੇ ਉਹਦੀ ਸੱਸ ਨਾ ਡਿੱਗੀ ਪਈ ਹੋਵੇ। ਆਪਣੇ ਤਾਂ ਚੱਲ ਬਚਤ ਰਹੇਗੀ, ਉਹੀ ਗੱਲ ਮੱਥੇ ਉਹਦੇ ਲੱਗ ਗਿਆ। ਆ ਸੁਣਦੇ ਉਹ ਪੁੱਛਣਾ, ਸਾਡਾ ਤਾਂ ਤੜਕੇ ਦਾ ਤਾਈ ਨੇ ਗਾਹ ਪਾ ਰੱਖਿਆ, ਅਸੀਂ ਤਾਂ ਬਾਣੀ ਪਈਆਂ ਫਿਰਦੀਆਂ, ਤੂੰ ਤਾਂ ਘਰੇ ਹੀ ਨਹੀਂ ਸੀ।
ਹਰਪ੍ਰੀਤ, ਤੂੰ ਕਿੱਧਰੋਂ ਆਈ ਐ? ਉਹ ਤਾਈ ਤਾਂ ਮੈਨੂੰ ਵੀ ਟੱਕਰੀ ਸੀਗੀ ਇੱਥੇ ਗਲੀ 'ਚ ਜਾਂਦੀ।
ਕਦੋਂ? ਹਾਂ, ਕੀ ਆਂਦੀ ਸੀ?
ਉਹ ਤਾਂ ਮੈਨੂੰ ਐਂ ਕਹਿੰਦੀ ਸੀ, ਮੈਂ ਉਹਨੂੰ ਲਾਂਬਾ ਜਿਹਾ ਦੇਣ ਲੱਗ ਗਿਆ, ਮੈਂ ਤੂੰ ਕੱਲ ਪਤਾ ਨਹੀਂ ਖੀਰ ਸਾਨੂੰ ਕੀ ਪਾ ਕੇ ਦੇਗੀ।
ਹਾਂ
ਕਹਿੰਦੀ ਮੈਂ ਤਾਂ ਕੁਛ ਨਹੀਂ ਪਾਇਆ, ਸੋਡੇ ਵਾਲੇ ਆ ਕਿ ਮੇਰੇ ਬਾਰ 'ਚ ਟੂਣਾ ਕਰ ਗਈਆਂ। ਉਹ ਮਹਾਂ ਅਸੀਂ ਕਿਹੜਾ ਟੂਣਾ ਕਰਨ ਜਾਣਦੇ ਆ?
ਨਾ ਤੂੰ ਤਾਂ ਟੂਣਿਆਂ 'ਚ ਮਾਹਰ ਹੈ ਕਿ ਤੇਰੇ ਤੇ ਬੜਾ ਟੂਣਿਆਂ ਦਾ ਅਸਰ ਹੁੰਦਾ। ਟੂਣੇ ਤਾਂ ਤੂੰ ਹੱਥ 'ਚ ਚੱਕ ਕੇ ਘੁੰਮਦੀ ਫਿਰਦੀ ਐ। ਅਸੀਂ ਤਾਂ ਗਈਆਂ ਸੀ ਬਾਬੇ ਕੋਲੇ, 3000 ਰੁਪਈਆ ਵੀ ਲੈ ਲਿਆ ਉਹਨੇ। ਉਹ ਕਹਿੰਦਾ ਕਿ ਭਾਈ ਇੱਕ ਜਿਹਨੇ ਤੁਹਾਡੇ ਕਰਿਆ ਉਸੇ ਦੀ ਉਲਟਾ ਪੈ ਜਾਊਗਾ, ਉਹ ਤੇ ਤਾਂ ਕੀ ਪੈਣਾ ਸੀ ਉਲਟਾ, ਨਹੀਂ ਤਾਂ ਆਪਣੇ ਬਾਹਰ 'ਚ ਧਰ ਗਈ।
ਉਹ ਸੋਡਾ ਭਲਾ ਹੋ ਜੇ, 3000 ਰੁਪਇਆ ਤੁਸੀਂ ਵੀ ਲਟਾ ਹੋ ਗਈਆਂ ਬਾਬੇ ਨੂੰ।
ਫਿਰ ਕੀ ਕਰੀਏ ਹੁਣ, ਜਦੋਂ ਤਾਈ ਨੇ ਉਹੀ ਗੱਲ ਤਾਈ ਕਰਦੀ ਐ, ਸਾਰੇ ਕੰਮ ਜਿੰਨੇ ਕਰਦੀ ਐ, ਤਾਈ ਧਰ ਗਈ ਆਪਣੇ ਵਰਗੇ ਔਲਾ।
ਆਪਣੇ ਵਰਗੇ ਫੇਰ ਧਰ ਗਈ।
ਆਹੋ, ਦੁਬਾਰੇ ਜਦੋਂ ਧਰ ਗਈ, ਉਧਰੋਂ ਆ ਗਈ ਰਾਜਵੀਰ, ਰਾਜਵੀਰ ਦੇ ਮੱਥੇ ਲੱਗ ਗਿਆ, ਉਹਨੂੰ ਚੱਕਰ ਆਉਣ ਲੱਗ ਗਏ, ਉਹਨੂੰ ਫੇਰ ਬਾਬੇ ਕੋਲੇ ਲੈ ਕੇ ਗਈ ਮੈਂ।
ਉਹ ਤੁਸੀਂ ਕਾਹਨੂੰ ਇਹਨਾਂ ਚੱਕਰਾਂ 'ਚ ਪੈ ਗਈਆਂ?
ਕੀ ਕਰੀਏ?
ਉਹ ਤਾਈ ਦਾ ਚੱਕਰਾਂ 'ਚ ਪਈ ਐ, ਤਾਈ ਤਾਂ ਆਪਦਾ ਘਰ ਖਰਾਬ ਕਰੀ ਜਾਂਦੀ ਐ, ਬਾਬਿਆਂ ਨੂੰ ਖਵਾਈ ਜਾਂਦੀ ਐ। ਉਹ ਤੁਸੀਂ ਕੋਈ ਚੱਕਰਾਂ 'ਚ ਪੈ ਗਏ, 3000 ਰੁਪਇਆ ਤੁਸੀਂ ਲਟਾਤਾ।
ਫਿਰ ਮੈਂ ਕੀ ਕਰਾਂ, ਮੈਨੂੰ ਤਾਂ ਰਾਜਵੀਰ ਲੈ ਗਈ, ਮੈਂ ਤਾਂ ਕਦੇ ਇਹ ਕੰਮ 'ਚ ਪਈ ਨਹੀਂ ਸੀ ਅੱਜ ਤੱਕ ਨਾ। ਕਰੀਏ ਕੀ ਹੁਣ, ਮਜਬੂਰ ਹੋ ਗਈਆਂ ਹੁਣ ਨਾ। ਰਾਜਵੀਰ ਕੇ ਬਾਹਰ ਕੇ ਦੋ ਔਲੇ ਪਏ।
ਉਹ ਇਹਦਾ ਮੇਰੀ ਗੱਲ ਸੁਣ ਲੈ, ਟੂਣਿਆਂ ਦੇ ਮਸਲੇ 'ਚ ਤਾਂ ਸਾਰਾ ਪਿੰਡ ਹਾਰਿਆ ਹੋਇਆ ਏ, ਤੂੰ ਇਹਨੂੰ ਨਹੀਂ ਕੋਈ ਜਿੱਤ ਸਕਦਾ, ਤੁਸੀਂ ਕਿੱਥੋਂ ਜਿੱਤ ਲਓਗੇ ਇਹਨੂੰ?
ਹਾਂ। ਫਿਰ ਹੁਣ ਕਿਵੇਂ ਕਰਾਂ? ਰਾਜਵੀਰ ਤਾਂ ਐਂ ਕਹਿੰਦੀ ਸੀ, ਕਹਿੰਦੀ ਮਾੜਾ ਜਿਹਾ ਮੈਂ ਮੇਰੀ ਸੱਸ ਨੂੰ ਦੇਖਿਆ ਮੈਂ ਕਿਤੇ ਉਹ ਨਾ ਡਿੱਗੀ ਪਈ ਹੋਵੇ। ਅਸੀਂ ਤਾਈ ਦੇ ਘਰੇ ਨਾ ਜਾ ਕੇ ਆਈਏ ਦੋਨੇ।
ਉਹ ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਵੀ ਤੁਸੀਂ ਇਹਨਾਂ ਚੱਕਰਾਂ 'ਚ ਪਓ ਹੀ ਨਾ, ਇਹਨਾਂ ਚੱਕਰਾਂ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਤਾਂ ਇੱਕ ਗੱਲ ਕਹਿਣਾ ਵੀ ਨਾ ਤਾਂ ਤਾਈ ਤੋਂ ਕੋਈ ਲੈ ਕੇ ਚੀਜ਼ ਖਾਓ ਤੇ ਨਾ ਹੀ ਉਹਨਾਂ ਦੇ ਦੇਣ ਜਾਓ।
ਹਾਂ,
ਉਹ ਤਾਂ ਜੇ ਆਪਾਂ ਬਸ ਉਹਨੂੰ ਘਰੇ ਨਾ ਵੜਨ ਦਿਓ, ਸਭ ਤੋਂ ਮਸਲਾ ਵਧੀਆ ਇਸ ਗੱਲ ਨਾਲ ਹੀ ਹੱਲ ਹੋਊਗਾ।
ਤੇ ਨਾ ਤਾਈ ਨੂੰ ਘਰੇ ਵੜਨ ਦਿਓ, ਹਾਂ। ਕੀ ਕਰਕੇ ਕਰਾਂਗੇ ਅਸੀਂ? ਟੂਣਾ ਕਰਾਇਆ, ਉਹ ਹੱਥ 'ਚ ਚੱਕ ਕੇ ਤੁਰੀ ਫਿਰਦੀ ਐ ਲੈ, ਹੈਂ ਜਮੀ ਨਹੀਂ ਡਰਦੀ।
ਓਏ ਉਹ ਤਾਂ ਟੂਣਿਆਂ ਦੀ ਮਾਹਰ ਹੈ, ਮਾਹਰ।
ਆਹੋ, ਹਜੇ ਤਾਂ ਅਸੀਂ ਬਾਬੇ ਕੋਲੇ ਨਹੀਂ ਦੱਸਿਆ ਵੀ ਉਸੇ ਤੇ ਕਰਨਾ ਹੈ। ਕਹਿੰਦੇ ਬਾਬਾ ਵੀ ਉਹਦੇ ਨਾਲ ਮਿਲਿਆ ਹੋਇਆ, ਇੱਕ ਗੱਲ ਹੈ।
ਉਹ ਤੈਨੂੰ ਅੱਜ ਪਤਾ ਲੱਗਦਾ?
ਹਾਂ,
ਤਾਂ ਸਾਰਾ ਪਿੰਡ ਹੀ ਕਹਿੰਦਾ, ਕਹਿੰਦੇ ਇਹ ਤਾਂ ਨਾ ਜੇ ਕੋਈ ਟੂਣਾ ਕਰਦਾ ਅਗਲੀ ਤੇ ਉਲਟ ਚਲਾ ਦਿੰਦੀ ਐ, ਇਹੀ ਜੀ ਭੈੜੀ ਬੁੜੀ ਐ।
ਬੂਆ ਮਰ ਜਾਂ ਕਿਤੇ ਆਪਣੇ ਤੇ ਤਾਂ ਨਹੀਂ।
ਹਾਂ,
ਉਹ ਤਾਂ ਰਾਜਵੀਰ ਤੇ ਚੱਲ ਗਿਆ, ਫਿਰ ਮੱਥੇ ਉਹਦੇ ਲੱਗ ਗਿਆ।
ਫਿਰ ਤੁਹਾਨੂੰ ਦੱਸੀ ਤਾਂ ਜਾਣਾ, ਤੁਸੀਂ ਕਾਹਨੂੰ ਪੰਗਾ ਲਿਆ ਉਹਦੇ ਨਾਲ?
ਆਪਾਂ ਤਾਂ ਬਾਹਰਲੀ ਲਾ ਲਾਣੇ ਆਂਗੇ।
ਬਾਹਰ ਲਾ ਲੈ, ਗੇਟ ਲਾ ਲੈ ਪਰੇ।
ਜੇ ਹੁਣ ਰਾਜਵੀਰ ਆਈ, ਉਹਦਾ ਤਾਂ ਮਾੜਾ ਮੋਟਾ ਹੱਲ ਕਰਨਾ ਪਊ।
ਕੀ ਹੱਲ ਕਰੀਏ ਹੁਣ?
ਚੱਲ ਤੂੰ ਐ ਕਰ, ਮਾੜਾ ਦੇਖ ਕੰਮ, ਮੈਂ ਦੇਖਦੀ ਆਂ ਜੇ ਆ ਗਈ।
ਤੇ ਕਿੱਧਰ ਤਾਂ ਸਿੱਟ ਸੁੱਟ ਤਾਂ ਔਲਾ ਇਹਨਾਂ ਨੇ ਕਰਾਇਆ ਹੋਇਆ, ਮੇਰਾ ਪਤਾ ਨਹੀਂ ਕਿੱਧਰ ਮਾਰਿਆ। ਲੈ ਮੈਂ ਤਾਂ ਇੱਥੇ ਕਰਾ ਕੇ ਧਰ ਕੇ ਗਈ ਸੀ।
ਅੱਛਾ, ਦੇਖਣ ਆਈਆਂ ਤਾਈ ਹੁਣ ਵੀ ਇਹਨਾਂ ਤੇ ਕੋਈ ਅਸਰ ਹੋਇਆ ਕਿ ਨਾ ਹੋਇਆ। ਸਾਡੇ ਤੇ ਤਾਂ ਕੋਈ ਅਸਰ ਨਹੀਂ ਹੋਇਆ, ਰਾਜਵੀਰ ਤੇ ਜ਼ਰੂਰ ਅਸਰ ਹੋ ਗਿਆ ਵਿਚਾਰੀ ਤੇ, ਆ ਫਿਰਦੀ ਆ ਡਿੱਗਦੀ।
ਨਾ ਡਿੱਗਦੀ ਪੈਂਦੀ ਆ ਭਾਈ, ਤੇ ਫਿਰ ਤੁਸੀਂ ਭਾਈ ਕਿਉਂ ਪੰਗੇ ਲੈਣੀ ਹੋ ਮੇਰੇ ਸਿਆਣੀ ਬਿਆਣੀ ਨਾਲ?
ਹਾਂ,
ਉਹੀ ਗੱਲ ਵਾਂਗੂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਰਦੀਆਂ ਜਵਾਕੜੀਆਂ ਤੁਸੀਂ ਕਰਾਉਂਦੀਆਂ ਫਿਰਦੀਆਂ ਟੂਣੇ ਟਾਮਣ ਮੇਰੇ ਤੇ।
ਤੇ ਤਾਈ ਤੂੰ ਨਹੀਂ ਸਾਡੇ ਤੇ ਕਰਾਇਆ ਸੀ?
ਸ਼ਰਮ ਤਾਂ ਤਾਈ ਤੈਨੂੰ ਆਉਣੀ ਚਾਹੀਦੀ ਐ
ਹਾਂ
ਨਾ ਮੈਨੂੰ ਕੀ ਭਾਈ ਆਉਣੀ ਚਾਹੀਦੀ ਹੈਗੀ ਸ਼ਰਮ?
ਨਾ, ਪਹਿਲ ਤਾਂ ਤੂੰ ਹੀ ਕਰੀ ਹੈਗੀ ਟੂਣੇ ਦੀ।
ਨਾ ਮੈਨੂੰ।
ਜੇ ਮੈਂ ਨਾ ਤਾਂ ਮੈਂ ਸਾਨੂੰ ਖੀਰ ਦੇ ਕੇ ਗਈ, ਨਾਲੇ ਹਜੇ ਤੁਸੀਂ ਉਲਟਾ ਕੇ ਮੈਨੂੰ ਥੱਪਣੇ ਥੱਪੇ ਕਿ ਸਾਨੂੰ ਕਿ ਇੱਕ ਟੂਣਾ ਕਰਾ।
ਦੇਖ ਨੀ ਵਿਚਾਰੀ, ਨਾਲੇ ਖੀਰ ਦੇ ਕੇ ਗਈ, ਨਾਲੇ ਖੀਰ 'ਚ ਦੇਖ ਲੈ ਕੁਛ ਪਾ ਕੇ ਲਿਆਈ ਤੁਹਾਡੇ ਵਾਸਤੇ।
ਹਾਂ,
ਨਾ ਕੀ ਪਾ ਕੇ ਲਈ ਸੀ ਭਾਈ ਖੀਰ ਚ ਮੈਂ? ਫਿਰ ਦੱਸ ਦਿਓ ਕੀ ਸਬੂਤ ਹੈ?
ਕੀ ਪਤਾ ਕੀ ਪਾ ਕੇ ਲਈ ਸੀ, ਸਿਆਣੇ ਕੋਲੇ ਗਈ ਸੀ।
ਨਾ ਸਬੂਤ ਕੀ ਸੀ?
ਸਬੂਤ ਕੀ ਹੋਣਾ ਸੀ ਤਾਈ, ਉਹ ਤਾਂ ਅਸੀਂ ਥੋੜਾ ਕਰਾ ਲਿਆ, ਬਾਬੇ ਨੇ ਸਾਨੂੰ ਬਚਾਤਾ। ਜਿਹੜੇ ਬਾਬੇ ਕੋਲ ਤੂੰ ਜਾਂਦੀ ਹੈ ਨਾ, ਉਸੇ ਕੋਲ ਹੀ ਅਸੀਂ ਗਈਆਂ ਸੀ। ਆ 3000 ਰੁਪਇਆ ਲਵਾਤਾ ਸਾਡਾ।
ਤਾਂ ਚੰਗਾ ਫੇਰ
ਆਪ ਹੀ ਸਬੂਤ ਮੰਗਦੀ ਐ ਲੈ।
ਹਾਂ ਹਾਂ,
ਵਧੀਆ ਹੋ ਗਿਆ, ਫੇਰ ਲੱਗ ਗਿਆ। ਫਿਰ ਮੇਰੇ ਤੇ ਮਾੜਾ ਕਰ ਦਿੰਦੀਆਂ ਸੀ, ਆਪਦੇ ਤੇ ਮਾੜਾ ਹੋ ਗਿਆ। ਤਾਂ ਰੱਬ ਦੀ ਤਾਂ ਨਿਗਾਹ ਅੱਗੇ ਬੰਦੇ ਦੀ ਨਹੀਂ ਨਿਗਾਹ।
ਤਾਈ
ਤੇ ਫਿਰ ਹੁਣ ਤੂੰ ਤਾਂ ਕਰਦੀ ਐ ਨਾ, ਤੂੰ ਮੰਨ ਜਾ ਵੀ ਤੂੰ ਤਾਂ ਟੂਣਿਆਂ ਦੀ ਮਾਹਰ ਐ।
ਨਾ ਮੇਰੀ ਗੱਲ ਸੁਣ ਤਾਈ, ਟੂਣੇ ਟਾਣੇ ਨਾਲ ਬੰਦਾ ਮਰਦਾ ਨਹੀਂ ਹੁੰਦਾ।
ਹਾਂ।
ਚਲ ਆਹੀ ਆ ਘੰਟਾ ਘੜੀ ਕੁਛ ਦੁਖਣ ਸੁਖਣ ਲੱਗ ਜਾਂਦਾ, ਤੂੰ ਨਾ ਬਾਜ ਆ ਜਾ ਉਹਦੀਆਂ ਹਰਕਤਾਂ ਤੋਂ ਤੇ ਹਟ ਜਾ, ਇਹੋ ਜਿਹਾ ਕੁਛ ਕਰਨਾ ਹੁਣ।
ਨਾ ਸਾਡਾ ਫਿਰ ਕੀ ਦੁੱਖ ਹੈ ਭਾਈ? ਆਹ ਖੜੀਆਂ, ਕੁਛ ਨਹੀਂ ਦੁਖਦਾ, ਆਏ ਬੋਲੀ ਜਾਂਦੀਆਂ ਹੋਗੀਆਂ।
ਨਾ ਤੈਨੂੰ ਕੀ ਮਿਲਦਾ ਪਹਿਲਾਂ ਐਂ ਦੱਸ, 12 ਚ ਲੋਕਾਂ ਦੇ ਧਰ ਧਰ ਟੂਣੇ।
ਹਾਂ ਲੈ।
ਫਿਰ ਭਾਈ ਮੇਰੀ ਮਾਂ ਮੇਰੀ ਬਰਾਬਰੀ ਨਹੀਂ ਸੋਥੋਂ ਹੁੰਦੀ, ਭਾਵੇਂ ਕਿਤੇ ਮਰਜ਼ੀ ਵਗ ਜਾਓ।
ਅੱਛਾ ਅੱਛਾ,
ਮੈਂ ਦੱਸਾਂ ਗੱਲ, ਮੈਂ ਤਾਂ ਟੂਣੇ 'ਚ ਜਮਾ ਪੂਰੀ ਮਹਾ ਹੋਏਗੀ ਜਮਾ ਗਿਣੀ, ਹਾਂ ਗਿਣੀ ਹੋਈ ਹੈ,
ਮਾਹਰ ਐ, ਗਿਣੀ ਹੋਈਆਂ ਮਾਹਰ ਐ
ਹਾਂ
ਹਾਂ ਹਾਂ ਗਿਣੀ ਹੋਈ ਹੈ।
ਟੂਣਿਆਂ ਦੀ।
ਅਰੇ ਮੁੜ ਕੇ ਨਾ ਪੰਗਾ ਲੈ ਲਿਓ।
ਹਾਂ ਦੇਖ ਤਾਈ, ਤੂੰ ਜਿੱਤੀ ਤੇ ਅਸੀਂ ਹਾਰੀਆਂ।
ਕਾਹਨੂੰ ਰੱਬ ਤੈਨੂੰ ਟੂਣਿਆਂ ਜੋਗਰੀ ਰੱਖੇ।
ਮੈਂ ਤੈਨੂੰ ਦੱਸਾਂ, ਮੁੜ ਕੇ ਨਾ ਤਾਂ ਸਾਡੇ ਆਈ ਨਾ ਜਾਈ, ਨਾ ਸਾਨੂੰ ਕਿਸੇ ਚੀਜ਼ ਦੀ ਲੋੜ ਹੈ। ਖਹਿੜਾ ਛਡਾਣੀ ਹੈ ਤਾਂ ਮੁੜ ਕੇ ਨਾ ਇਹਦੇ ਜਾਨ ਆ।
ਮੈਂ ਤਾਂ ਭਾਈ ਨਾ ਆਉਂ ਜਾਊਂਗੀ, ਤੁਸੀਂ ਆਇਆ ਕਰੋਗੀਆਂ ਮੇਰੇ, ਮੈਂ ਤਾਂ ਜਮਾ ਨਹੀਂ ਆਉਂਦੀ।
ਤੇ ਜੇ ਤਾਈ ਸਾਡੇ ਬਾਹਰ ਚ ਟੂਣਾ ਕਰਿਆ। ਲੈ ਦੇਖ ਲੈ ਲੈ ਗੱਲਾਂ
ਨਾ
ਹਾਂ
ਦੇਖ ਕਰਦੀ।
ਅਸੀਂ ਤੇਰੇ ਕੀ ਲੈਣਾ ਮੰਗਿਆ ਤਾਈ? ਪਹਿਲਾਂ ਕਿੰਨਾ ਕੁ ਗਈਆਂ ਤੇਰੇ ਆ, ਤੂੰ ਬਿਨਾਂ ਗੱਲ ਤੋਂ ਪੰਗਾ ਲੈ ਲਿਆ।
ਆ ਮੈਨੂੰ ਰਾਹ ਖੇਰੇ ਉਹਦੀ ਬੁਲਾ ਲੈਣੀ ਹੈਗੀ, ਆ ਜਾ ਤਾਈ ਚਾਹ ਬਣਾਈ ਪਈ ਐ, ਪੀ ਕੇ ਵਗ ਜਾ। ਫਿਰ ਆਂਦਾ ਮੈਂ ਵੀ ਕਹਦੂੰ ਭਾਈ ਤੁਸੀਂ ਮੈਨੂੰ ਟੂਣਾ ਕਰਕੇ ਪਿਆਤੀ।
ਦੇਖ ਤਾਈ, ਅੱਜ ਤੋਂ ਬਾਅਦ ਨਾ ਤਾਂ ਸਾਡੇ ਚਾਹ ਪੀਣ ਤੂੰ ਆਈ, ਨਾ ਅਸੀਂ ਤੇਰੇ ਅੱਗੇ।
ਨਾ ਅਸੀਂ ਤੇਰੇ ਅੱਗੇ।
ਤੂੰ ਆਪਦੇ ਘਰੇ, ਅਸੀਂ ਆਪਦੇ ਘਰੇ, ਜਾ ਵਗ ਜਾ।
ਤੇ ਨਾਲੇ ਗੱਲ ਸੁਣ ਤਾਈ ਮੇਰੀ, ਜੇ ਸਾਨੂੰ ਟੂਣਾ ਕਰਦੀ ਦਿਸ ਗਈ ਤੂੰ ਸਾਡੇ ਬਾਰ ਚ, ਤੇਰੀ ਵੀਡੀਓ ਬਣਾ ਕੇ ਨੈਟ ਤੇ ਪਾਵਾਂਗੇ ਹੁਣ।
ਹਾਂ।
ਚੱਲ ਕੋਈ ਨਾ ਪਾ ਦੀ, ਜੇ ਭਾਈ ਟੂਣਾ ਕਰੂੰਗੀ ਤੁਹਾਡੇ ਬਾਹਰ ਫੇਰ ਹੀ ਵੀਡੀਓ ਬਣਾਉਂਗੀਆਂ, ਫੇਰ ਹੀ ਨੈਟ ਤੇ ਪਾਉਂਗੀਆਂ।
ਨਹੀਂ ਆ ਜਾ, ਆ ਜਾ ਭੈਣੇ, ਇਹਨੂੰ ਨਹੀਂ ਆਪਾਂ ਜਿੱਤ ਸਕਦੀਆਂ।
ਕੈਮਰੇ ਲਵਾ ਲਾ, ਐ ਨੀ ਕੰਮ ਲੋਟ ਆਉਂਦਾ।
ਨਾ ਤੁਸੀਂ
ਕੋਈ ਨਹੀਂ ਤਾਈ, ਕੈਮਰਾ ਲਵਾਵਾਂਗੇ, ਹੁਣ ਤੈਨੂੰ ਪਤਾ ਲੱਗ ਜੂ ਵੀ ਆਉਂਦਾ ਕੌਣ ਹੈ।
ਕੋਈ ਨਾ ਭਾਈ ਕੈਮਰੇ ਸਕਦੇ ਇੱਕ ਛੱਡ ਦੋ ਲਵਾ ਲਓ ਕੈਮਰਿਆਂ ਦਾ, ਕੋਈ ਮੈਨੂੰ ਡਰ ਨਹੀਂ।
ਹਾਂ
ਕੋ ਤੁਸੀਂ ਕਰੋਗੀਆਂ, ਅਸੀਂ ਵੀਡੀਓ ਬਣਾ ਲਾਂਗੇ, ਸਾਡੇ ਕੀ ਮੋਬਾਈਲ ਨਹੀਂ।
ਨਾ ਫਿਰ ਸਾਡੀ ਤਾਂ ਮਜਬੂਰੀ ਸੀ ਜਦੋਂ ਤੂੰ ਸਾਡੇ ਬਾਹਰ ਕੇ ਧਰ ਗਈ। ਵਗ ਜਾ, ਵਗ ਜਾ ਤਾਈ।
ਅੱਛਾ ਤੈਨੂੰ ਤਾਂ ਮਜਬੂਰੀ ਸੀ ਤੇ ਮੈਨੂੰ ਨਹੀਂ ਸੀ ਮਜਬੂਰੀ।
ਆਹੋ।
ਕਿਵੇਂ ਕਰਦੀਆਂ ਨੇ, ਭਾਲਦੀਆਂ ਨੇ, ਬਰਾਬਰੀ ਕਰਦੀਆਂ ਨੇ। ਹੁਣ ਕਿਉਂ ਵੜ ਗਈਆਂ ਅੰਦਰ? ਫੇਰ ਡਰਦੀਆਂ, ਨਾਲੇ ਫੇਰ ਤਾਈ ਤੋਂ ਛੇਤੀ ਡਰ ਜਾਂਦੀਆਂ ਨੇ, ਨਾਲੇ ਫੇਰ ਛੇਤੀ ਤਾਈ ਤੋਂ ਸੇਕ ਮਾਰਦਾਗਾ ਵੀ ਤਾਈ ਤਾਂ ਸੁਣਾਊਗੀ ਹੁਣ।